ਇਸ ਸ਼ਹੀਦੀ ਹਫ਼ਤੇ ਦੇ ਵਿੱਚ ਇੱਕ ਇੱਕ ਸਿੰਘ ਨੇ, ਭਾਵੇਂ ਉਹ ਸਿੱਖ ਬੀਬੀ ਹੋਵੇ ਤੇ ਭਾਵੇਂ ਉਹ ਸਿੱਖ ਭਾਈ ਹੋਵੇ, ਉਹਨੇ ਆਪਣਾ ਆਪਾ ਗੁਰੂ ਤੋਂ ਕੁਰਬਾਨ ਕੀਤਾ ਹੈ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਾਰ ਸਾਹਿਬਜ਼ਾਦੇ, ਆਪਣਾ ਪਰਿਵਾਰ ਇਸ ਸਿੱਖ ਕੌਮ ਤੋਂ ਕੁਰਬਾਨ ਕੀਤਾ ਹੈ। ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦੀ ਹਾਂ ਬੀਬੀ ਮੁਮਤਾਜ ਜੀ ਦਾ, ਜਿਨ੍ਹਾਂ ਦਾ ਸਾਰਾ ਜੀਵਨ ਹੀ ਸਿਦਕ ਤੇ ਭਰੋਸੇ ਦੇ ਨਾਲ ਭਰਿਆ ਹੋਇਆ ਹੈ। ਜਿਸ ਵੇਲੇ ਭਾਈ ਬਚਿੱਤਰ ਸਿੰਘ ਜੀ ਨੂੰ ਕੋਟਲਾ ਨਿਹੰਗ ਖਾਂ ਦੇ ਘਰ ਵਿੱਚ ਲਿਆਂਦਾ ਗਿਆ, ਉਹਨਾਂ ਦਾ ਸਾਰਾ ਸਰੀਰ ਹੀ ਜ਼ਖਮਾਂ ਦੇ ਨਾਲ ਭਰਿਆ ਹੋਇਆ ਹੈ, ਸਰੀਰ ਦੇ ਵਿੱਚੋਂ ਖੂਨ ਵਗ ਰਿਹਾ ਹੈ। ਉਸ ਰਾਤ ਕੋਟਲਾ ਨਿਹੰਗ ਖਾਂ ਦੀ ਸੁਪੁੱਤਰੀ ਬੀਬੀ ਮੁਮਤਾਜ ਜੀ ਨੇ ਉਹਨਾਂ ਦੀ ਬੜੇ ਭਰੋਸੇ ਤੇ ਸਿਦਕ ਦੇ ਨਾਲ ਸੇਵਾ ਕੀਤੀ। ਕਹਿੰਦੇ ਜਦੋਂ ਦਿਨ ਚੜ੍ਹਿਆ ਨਾ, ਜਿਸ ਵੇਲੇ ਪਿੰਡ ਦੀ ਚੌਂਕੀ ਦੇ ਇੰਚਾਰਜ ਜਾਫਲ ਬੇਗ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਤੇ ਗੁਰੂ ਸਾਹਿਬ ਦੇ ਸਿੰਘ ਕੋਟਲਾ ਨਿਹੰਗ ਖਾਂ ਦੇ ਘਰ ਵਿੱਚ ਠਹਿਰੇ ਨੇ, ਤੇ ਉਹ ਤਲਾਸ਼ੀ ਕਰਨ ਵਾਸਤੇ ਆਇਆ। ਜਦੋਂ ਤਲਾਸ਼ੀ ਕਰਨ ਵਾਸਤੇ ਆਇਆ, ਉਹਨੇ ਸਾਰੇ ਘਰ ਨੂੰ ਦੇਖਿਆ ਤੇ ਇੱਕ ਕਮਰਾ ਬੰਦ ਪਿਆ ਹੈ। ਉਹ ਕੋਟਲਾ ਨਿਹੰਗ ਖਾਂ ਨੂੰ ਪੁੱਛਦਾ, ਇਸ ਕਮਰੇ ਦੇ ਵਿੱਚ ਕੌਣ ਹੈ? ਤੇ ਉਸ ਵੇਲੇ ਕੋਟਲਾ ਨਿਹੰਗ ਖਾਂ ਨੇ ਬੜੇ ਸਿਦਕ ਦੇ ਨਾਲ, ਬੜੇ ਵਿਸ਼ਵਾਸ ਦੇ ਨਾਲ ਤੇ ਦਾਅਵੇ ਦੇ ਨਾਲ ਇਹ ਬਚਨ ਆਖੇ, ਇਸ ਕਮਰੇ ਦੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਹੈ। ਜੇ ਤੁਹਾਨੂੰ ਕਿਸੇ ਗੱਲ ਦਾ ਸ਼ੱਕ ਹੈ ਤੇ ਮੈਂ ਕਮਰਾ ਖੋਲ੍ਹ ਕੇ ਦਿਖਾ ਦਿੰਨਾ। ਕੋਟਲਾ ਨਿਹੰਗ ਖਾਂ ਦੇ ਇਸ ਦਾਅਵੇ ਨੂੰ ਦੇਖ ਕੇ ਉਸ ਫੌਜਦਾਰ ਨੂੰ ਭਰੋਸਾ ਹੋ ਗਿਆ। ਪਰ ਜਦੋਂ ਇਹ ਅਲਫਾਜ਼ ਬੀਬੀ ਮੁਮਤਾਜ ਜੀ ਨੇ ਸੁਣੇ ਸਨ ਨਾ, ਤੇ ਬੀਬੀ ਮੁਮਤਾਜ ਜੀ ਨੇ ਇਹ ਸ਼ਬਦ ਸੁਣ ਕੇ ਉਸੇ ਵੇਲੇ ਹੀ ਭਾਈ ਬਚਿੱਤਰ ਸਿੰਘ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਆਪਣੇ ਆਪ ਨੂੰ ਭਾਈ ਬਚਿੱਤਰ ਸਿੰਘ ਜੀ ਦੀ ਸੁਪਤਨੀ ਮੰਨ ਲਿਆ ਸੀ। ਤੇ ਆਪ ਜੀ ਨੂੰ ਪਤਾ ਹੋਵੇ, ਬੀਬੀ ਮੁਮਤਾਜ ਜੀ ਇੱਕ ਸੌ ਇਕੱਤੀ ਸਾਲ ਇਸ ਜੀਵਨ ਦੇ ਵਿੱਚ ਰਹੇ ਨੇ, ਇਸ ਸਰੀਰ ਦੇ ਵਿੱਚ ਰਹੇ ਨੇ, ਤੇ ਉਹਨਾਂ ਨੇ ਇੱਕ ਸੌ ਇਕੱਤੀ ਸਾਲ ਭਾਈ ਬਚਿੱਤਰ ਸਿੰਘ ਜੀ ਦੀ ਬੇਵਾ ਹੋ ਕੇ ਬਤੀਤ ਕੀਤੇ। ਇਤਿਹਾਸ ਦੱਸਦਾ ਉਹਨਾਂ ਦਾ ਸਾਰੇ ਦਾ ਸਾਰਾ ਜੀਵਨ ਸਿਦਕ ਦੇ ਨਾਲ ਭਰਿਆ ਹੋਇਆ ਹੈ। ਤੇ ਕਹਿੰਦੇ ਸਾਰੀ ਉਮਰ ਉਹਨਾਂ ਦੇ ਹੱਥ ਵਿੱਚ ਮਾਲਾ ਸੀ ਤੇ ਉਹਨਾਂ ਦੀ ਰਸਨਾ ਦੇ ਉੱਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਸੀ। ਇਹੋ ਜਿਹੇ ਸਿੱਖ ਬੀਬੀ ਹੋਏ ਨੇ ਸਾਡੇ ਇਤਿਹਾਸ ਦੇ ਵਿੱਚ। ਇੰਨਾ ਸਿਦਕ ਤੇ ਇੰਨਾ ਭਰੋਸਾ ਕਿਤੇ ਸਾਡੇ ਵਿੱਚ ਵੀ ਹੋਵੇ। ਸੋ ਗੁਰੂ ਸਾਹਿਬ ਜੀ ਸਾਡੇ ਤੇ ਵੀ ਰਹਿਮਤ ਕਰਨ, ਇੰਨਾ ਸਿਦਕ ਤੇ ਇੰਨਾ ਭਰੋਸਾ ਸਾਡੇ ਹਿਰਦਿਆਂ ਵਿੱਚ ਵੀ ਆਵੇ।